ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਆਏ ਤੇ ਖੇਤਾਂ 'ਚ ਗੇੜਾ ਮਾਰਨ, ਪਾਣੀ ਚਲਾਇਆ ਵਾ ਤਾ ਰਾਤ ਦਾ ਬਈ। ਪਹਿਲਾਂ ਮੋਟਰ ਪਾ ਆਪਾਂ ਨੇ ਸਪਰੇਅ ਦਾ ਮਾਰਿਆ ਇੱਕ ਪੰਪ, ਜਿਹੜਾ ਕਬਾੜ ਜਾ ਹੋਇਆ ਵਾ ਤਾ ਗੋਹਰ 'ਚ, ਸਪਰੇਅ ਮਾਰੀ ਆ ਉਹਦੇ ਪਰ, ਮਖਾਂ ਸਾਫ਼ ਹੋ ਜਾਊਗਾ। ਜਿਹੜੇ 'ਚ ਆਪਾਂ ਨੇ ਰਾਤ ਪਾਣੀ ਚਲਾਇਆ ਤਾ, ਦੇਖਦੇ ਆਂ ਵੀ ਭਰਿਆ ਕਿ ਨਾ। ਬਾਕੀ ਖੇਤ ਲੱਗ ਗਿਆ ਪੀਲਾ ਹੋਣ, ਦੇਖੋ, ਦੇਖੋ ਇੱਧਰ ਪਿੱਛੇ ਪੀਲਾ ਹੋ ਗਿਆ। ਇੱਧਰ 26 ਆ ਆਪਣੀ, 26 ਚ ਡੋਡੀ ਲੱਗ ਗਈ ਬਈ ਕਿਤੇ ਕਿਤੇ ਆਣ। ਸਪਰੇਅ ਕਰਨੀ ਪੈਣੀ, ਕਰਨੇ ਵਾਲਾ ਕੋਈ ਮਿਲਣੇ ਕਾ ਵੀ ਨਹੀਂ ਹੈ। ਆਪਣਾ ਹਲੀ ਪੈਰ ਥੋੜਾ ਜਿਹਾ ਰਾਜੀ ਨਹੀਂ ਹੋਇਆ। ਸਪਰੇਅ ਮਾਰਨੀ ਪੈਣੀ ਜ਼ਰੂਰ ਇਹਦੇ 'ਚ, ਨਹੀਂ ਤਾਂ ਵਿੱਚੋਂ ਹਲਦੀ ਰੋਗ ਬਹੁਤ ਆ ਜਾਊਗਾ ਬਈ। ਦੇਖਦੇ ਆਂ ਜੇ ਕੋਈ ਮਿਲ ਗਿਆ। ਪਰ ਉਹ ਜੇ ਆਪਾਂ ਊਂ ਕਰਵਾਉਂਦੇ ਕਿਸੇ ਪਾਤੇ ਬਾਈ, ਉਹਨਾਂ ਨੂੰ ਪੰਪ ਦਾ ਹੁੰਦਾ ਲਾਲਚ ਆਪਣਾ ਖਾਲੀ ਕਰਨੇ ਦਾ, ਉਹ ਵਿੱਚ ਬੂਟੇ ਨਾਲੀਆਂ ਤੋੜਦਾ ਜਾਊਗਾ, ਲੀਕ ਪਾ ਦਿੰਨੇ ਉਹਦਾ ਬਾਈ, ਜਿਸ ਤਰ੍ਹਾਂ ਨੀਲਗਾਂ ਲੱਗੀ ਵੀ ਹੁੰਦੀ। ਹੈ ਪਾਣੀ ਆਇਆ ਪਰ। ਪੀ ਪੂ ਗਿਆ ਪਾਣੀ, ਹੈ ਨੀ? ਬਾਕੀ ਇਸੀ ਪਾਣੀ ਤੇ ਪੱਕ ਜਾਣਾ ਬਈ ਨਾ। ਇਹ ਆਪਣੇ 2, 3, 2, 3, 4 ਕਿੱਲੇ ਦਾ ਇਸੀ ਪਾਣੀ ਵਿੱਚ ਪੱਕ ਜੂਗੇ ਬਾਈ। ਦੇਖਦਾ ਆਇਆ ਵਾ ਪਾਣੀ ਉਰੇ, ਮੈਨੂੰ ਲੱਗਦਾ ਨਹੀਂ। ਅੱਗੇ ਨੂੰ ਦੇਖ ਪੈਰ ਮਾਰ ਗਿਆ। ਬਹੁਤ ਪਤਲਾ ਜਿਹਾ ਹੀ ਫਿਰਿਆ ਹੋਣਾ, ਜੇ ਫਿਰਿਆ ਹੋਇਆ ਮੈਨੂੰ ਲੱਗਦਾ। ਛਾਵੇ ਜੇ ਮੋਹਰਾਂ ਦੇਖ ਲੈ, ਆਹ ਦਾਣਾ ਕਿੰਨਾ ਹਰਾ ਨਹੀਂ ਬੱਲ। ਪਰਾਂ ਨੂੰ ਦੇਖ ਲੈ ਕਿੰਨਾ ਪੀਲਾ ਹੋ ਗਿਆ। ਲਾਣੀ ਮਾ ਵੀ ਉੱਪਰ ਤੇ ਲੱਗ ਗਿਆ ਪੱਤਾ ਪੀਲਾ ਪੀਲਾ ਜਿਹਾ ਦਿਖਣ। 26 ਮਾ ਨਾ ਪਾਣੀ ਦੇ ਸੁੱਖੂ ਫਿਰ ਹਲੇ।
ਕਦੇ ਡੋਡੀ ਆ ਜਾ ਇਸਮਾ, ਵੈਸੇ ਪਾਣੀ ਤੇ ਤੋਂ ਨਹੀਂ ਆਉਂਦੀ, ਆਵਾ ਤਾਂ ਵੈਸੇ ਹੀ ਅਚਾਨਕ। ਬੀਜ ਬਹੁਤ ਕੰਮ ਕਾ ਆਇਓ 26, ਪਰ ਇਹ ਡੋਡੀ ਲੈ ਮਰੇਗੀ ਇਸਨੂੰ ਨਹੀਂ। ਇੱਕ ਪੰਪ ਪੂਰਾ ਵੀ ਮਾਰਾਂ ਇੰਸਟਾਲ ਪਾ ਕਰ ਲੂੰ। ਦੇਖਿਓ ਵੀ ਇਕੱਠਾ ਹੀ ਵੜ ਜਾਣਾ ਆਇਓ। ਇਹ ਸੇਮ ਟਾਈਮ ਕਾ ਆਇਓ ਬੀਜ, ਹੈ ਨੀ? ਹੈ ਨੀ? ਉਸੀ ਗੈਲ ਕਾ ਆਇਓ ਵੀ।
5 ਕਨਾਲ ਤੱਕ।
ਹੈਂ?
ਇਕੱਠੀ ਲਾ।
ਹਾਂ, ਵਢਾਉਂਗੇ ਇਹਨੂੰ ਅਲੱਗ ਅਲੱਗ, ਇਕੱਠਾ ਨਹੀਂ, ਇਕੱਠਾ ਨਹੀਂ ਘੇਰਾ ਪਾਉਣਾ। ਹਾਂ, ਅਲੱਗ ਅਲੱਗ, 2 ਕਿੱਲਿਆਂ ਕਾ ਅਲੱਗ ਟਰਾਲੀ ਮਾ, ਇਸ 1.5 ਕਿੱਲੇ ਕਾ ਅਲੱਗ ਟਰਾਲੀ ਮਾ ਪਵਾ ਕੇ ਨਾ, ਅੱਧਾ ਕਿੱਲਾ ਬਾਅਦ ਮਾ ਵਢਾਉਂਗੇ। ਝਾੜ ਦਾ ਪਤਾ ਲੱਗ ਜਾ। 26 ਮਾ ਯਾਰ ਸਪਰੇਅ ਵਾਲਾ ਬੰਦਾ ਫਿਰ ਕਿਹਨੂੰ ਦੇਖਾਂ? ਮਿਤਬਾ ਕਰ ਸਕਾ ਸਹੀ ਸਪਰੇਅ, ਮਿਤਬਾ ਸਾਲਾ ਉਹ ਨਹੀਂ ਮਿਲਣੇ ਕਾ। ਮਿਤਬਾ। ਇਹ ਤਾਂ ਬੱਲ ਐਂ ਲਗਾ ਦੇਣਾ ਜਿਸ ਤਰ੍ਹਾਂ ਬਾਸਮਤੀ ਹੋਆ ਨੀ। ਦੇਖੋ ਬਈ। ਹਾਂ, ਦੇਖੇ। ਦੇਖੋ ਬਈ ਕਿੰਨਾ ਸਾਫ਼ ਦਾਣਾ, ਦੇਖੋ ਬਹੁਤ ਸੁਥਰਾ ਦਾਣਾ, ਦੇਖੋ ਲੰਬਾ ਮੋਟਾ, ਬਹੁਤ ਵਧੀਆ ਦਾਣਾ। ਆਹ ਦੇਖੋ, ਐਂ ਲੱਗਦਾ ਦੇਖਣੇ ਨੂੰ ਦੂਰ ਤੋਂ ਜਿਸ ਤਰ੍ਹਾਂ ਵੀ ਬਾਸਮਤੀ ਹੁੰਦਾ ਹੈ। ਵਧੀਆ ਬੀਜ ਆ ਇਹਨਾਂ ਦੇ ਵੀ। ਬਾਕੀ ਇੱਧਰ ਤਾਂ ਆਪਣੀ 26 ਹੈ ਗੰਨੇ ਵਾਲੇ ਚ, ਤੇ ਨਿਸਰਦਾ ਆਈ ਉਹ ਤਕਰੀਬਨ। ਇਹ ਦੇਸੀ ਬੀਜ ਦੀ ਬੱਲ ਦੇਖ ਲੈ, ਇਕੱਠੀ ਰਹਿੰਦੀ ਆ, ਨਿਕਲਦੀ ਆ ਨਹੀਂ। ਹਾਈਬ੍ਰਿਡ ਦੀ ਬੱਲ ਖਿੱਲਰ ਜਾਂਦੀ ਆ ਨਿਕਲਣ ਸੰਦਾਰ। ਦੇਸੀ ਬੀਜ ਕੋਈ ਵੀ ਹੋਊਗਾ ਨਾ, ਬੱਲ ਉਹਦੀ ਇਕੱਠੀ ਹੋਊਗੀ ਉਂਗਲੀ ਜਿਸ ਤਰ੍ਹਾਂ। ਹਾਈਬ੍ਰਿਡ ਦੀ ਨਿਕਲਣ ਸੰਦਾਰ ਫੁੱਲ ਵਾਂਗਣਾ ਖਿੰਡ ਜਾ। ਇਹ ਆ ਗਈ ਆਪਣੀ ਅੱਗੇ 5 ਕਨਾਲ, ਜਿਹੜੇ ਚ ਆਪਾਂ ਨੇ ਸਪਰੇਅ ਕਰੀ ਤੀ, ਕਬਾੜ ਹੋ ਗਿਆ ਤਾ ਬਈ। ਬਸ ਜਦ ਕਬਾੜ ਹੋਇਆ ਤਾਂ ਮੈਂ ਜਦ ਐਂ ਲੱਗਦਾ ਤਾ ਵੀ ਬਸ ਜੀਰੀ ਤਾਂ ਖਤਮ ਹੀ ਹੋ ਗਈ ਮਾ ਬਈ।
ਖੈਰ, ਆਪਾਂ ਨੇ ਸਪਰੇਅ ਦੇ ਵਿੱਚੇ ਕੁਛ ਪਾਏ, ਉਹਨੂੰ ਟੌਨਿਕ ਦੇ ਕੁਛ, ਉਹਨਾਂ ਕਰਕੇ ਫਿਰ ਇਹ ਜਾਨ ਫੜਿਆ ਜੀ। ਤੇ ਇਹਦੇ ਮਾ ਵੀ ਹੈ ਕਿਤੇ ਕਿਤੇ ਡੋਡੀ ਕੋਈ ਕੋਈ ਵੱਲ ਜੀ ਮਾ। ਇੱਧਰ ਆਪਣੀ ਟਾਟਾ, ਟਾਟਾ, ਟਾਟਾ। ਹੈਂ? ਹੈਂ? ਉਹ ਕਿਹੜਾ ਬੀਜ ਹੈ ਵਿੱਚ ਜਿਹੜਾ ਪੱਕ ਵੀ ਗਿਆ? ਹੈਂ? ਲਓ ਜੀ, ਆ ਗਏ ਘੁੰਮ ਘੁਮਾ ਕੇ ਆਪਾਂ ਇੱਧਰ ਮੋਟਰ ਤੇ, ਗੋਹਰ ਤੇ। ਦੇਖੋ, ਇਹ ਕਬਾੜ ਤੇ ਆਪਾਂ ਨੇ ਸਾਰੇ ਦੇ ਸਪਰੇਅ ਮਾਰਤੀ ਬਈ ਗੋਹਰ ਮਾ। ਦਵਾਈ ਵੀ ਆਪਾਂ ਨੇ ਇੱਕ ਪੰਪ 'ਚ ਦੋ ਪੰਪਾਂ ਦੀ ਪਾ ਕੇ ਮਾਰਤੀ। ਪੰਜ ਚਾਰ ਕੁ ਦਿਨ 'ਚ ਸਾਰਾ ਫੂਕ ਫੱਕ ਜੂਗਾ। ਫੂਕਣਾ ਤਾਂ ਚਾਹੀਦਾ ਹੁਣ। ਕਬਾੜ ਬਹੁਤ ਚੜ੍ਹ ਗਿਆ ਬਾਈ। ਸਾਫ਼ ਕਰਿਆ ਤਾਂ ਦਾਤੀ ਗੈਲ ਸਾਫ਼ ਕਰਿਆ ਵਾ, ਦੁਬਾਰਾ ਫੇਰ ਫੁੱਟ ਜਾਂਦਾ ਕੁਛ, ਜੰਮ ਜਾਂਦਾ। ਇਸ ਕਰਕੇ ਸਪਰੇਅ ਤੇ ਬਿਨਾਂ ਨਹੀਂ ਲੋਟ ਆਉਂਦਾ ਹੈ। ਦੋ ਸਪਰੇਆਂ ਮਾਰੀ ਵੀ ਨਾ ਡੌਲਾਂ ਪਾ, ਡੌਲਾਂ ਸਾਫ਼ ਰਹਾਂ। ਹੈਂ, ਲੋੜ ਨਹੀਂ ਪੈਂਦੀ। ਉਰੇ ਸਾਰਾ ਮਾਰਤਾ ਆਪਾਂ ਨੇ, ਉਰੇ ਮੋਟਰ ਪਾ ਵੀ, ਸਟਾਰਟਰ ਪਾ ਵੀ, ਉਰੇ ਜਿੰਨਾ ਵੀ ਕਬਾੜ ਖੜਿਆ ਮੋਟਰ ਤੇ, ਸਾਰੇ ਪਾ ਸਪਰੇਅ ਮਾਰਤੀ ਬਈ ਆਪਾਂ ਨੇ। ਹੁਣ ਸਾਫ਼ ਸੁਥਰਾ ਹੋਣਾ ਚਾਹੀਦਾ ਮੋਟਰ ਪਾ ਤਾਂ ਥਾਂ। ਬਾਕੀ ਦੇਖੋ ਬੈਂਗਣੀ, ਬੈਂਗਣੀ ਤੇ ਆਪਾਂ ਨੇ ਜਿੱਦਣ ਆਪਾਂ ਨੇ ਸੁੰਡੀ ਦੀ ਸਪਰੇਅ ਕਰੀ ਹੈ ਨਾ ਝੋਨੇ ਤੇ, ਉਦਣ ਸਪਰੇਅ ਮਾਰਤੀ ਤੀ ਮੈਂ ਇੱਧਰ ਮਾੜੀ ਮਾੜੀ। ਤਾਂ ਹੁਣ ਇਹਦੀਆਂ ਕੁੰਬਲਾਂ ਦੁਬਾਰਾ ਠੀਕ ਹੋ ਗਈਆਂ ਤੀਆਂ, ਦੁਬਾਰਾ ਫੇਰ ਦੇਖੋ ਇਹ ਮੁੜਨ ਲੱਗ ਗਈਆਂ। ਆਹ ਕੁੰਬਲਾਂ ਜਿਹੜੀਆਂ ਉੱਪਰ ਤੇ ਨਾ ਸੁੱਕੀ ਜੀ ਜਹਾਂ, ਮੁੜ ਮੁੜ ਕੇ ਸੁੱਕੀ ਜਹਾਂ। ਹੁਣ ਦੁਬਾਰਾ ਫੇਰ ਕੋਈ ਹਲਕੀ ਜੀ ਲਿਆ ਕੇ ਨਾ ਦੁਬਾਰਾ ਮਾਰਨੀ ਪੈਣੀ ਸਪਰੇਅ। ਬਾਕੀ ਬੈਂਗਣੀਆਂ ਲੱਗੀਆਂ ਮੀਆਂ ਪੰਜ ਚਾਰ ਕੁ, ਦੇਖਦੇ ਆਂ ਇੱਕ ਇੱਕ ਹੈ ਨਾ, ਪਰ ਤਾਂ ਇੱਧਰ ਦੇਖਦੇ ਆਂ, ਪਰ ਕੈਂ ਲੱਗੀ ਵੀ। ਆਏ ਹਾਏ ਹਾਏ ਹਾਏ। ਦੋ, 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 ਤਿੰਨ, ਸੁੱਖੂ, ਚਾਰ ਬੈਂਗਣੀਆਂ ਲੱਗੀਆਂ ਮੀਆਂ। ਤੋੜਾਂ?
ਹੈਂ? ਉਹਦੀ ਕੱਖਾਂ ਕੁੱਖਾਂ ਵਾਲੀ ਤਾਂ ਨਹੀਂ ਆਂਦੀ ਉਹਨਾਂ ਕੋਈ? ਤੋੜਦੇ ਜਾ ਕਿ ਨਹੀਂ ਕੋਈ? ਵਾਹਿਗੁਰੂ। ਪਾਣੀ ਤਾਂ ਇਮਾ ਵੀ ਲਾਤੇ ਆਪਾਂ ਨੇ, ਪਰ ਇਮਾ ਦਿਖਦੀ ਨਹੀਂ ਡੋਡੀ ਬਾਈ। ਜਿਹੜਾ ਪਹਿਲਾਂ ਨਿਸਰਿਆ ਆ, ਉਸ ਮਾ ਦਿਖ ਰਹੀ ਹੈ। ਸੁੱਖੂ, ਡੋਡੀ ਦੀ ਰੱਖ ਨਿਗਾ, ਡੋਡੀ ਅੱਗੇ ਵੱਧਦੀ ਦਿਖਦੀ ਜੇ, ਕਰਨੀ ਓ ਪੈਣੀ ਸਪਰੇਅ ਤਾਂ। ਹੈ ਬਾਈ। ਮਾ ਡੋਡੀ ਜੇ ਵੱਧਦੀ ਦਿਖਦੀ ਨਾ, ਸਪਰੇਅ ਕਰਨੀ ਪੈਣੀ। ਪਰ ਮੈਂ ਜੇ ਪਹਿਲਾਂ ਹੀ ਹੋ ਜਾਵੇ ਸਪਰੇਅ ਵਧੀਆ। ਹੈਂ? ਕਿਉਂ? ਲਵਲੀ ਨੂੰ ਕਹਾਂ ਵੱਢ ਜਾ ਕਰਾਂਗਾ ਗਠੜੀ। ਪੂਰਾ ਛਡਵਾ ਲਿਆ ਥੋੜਾ ਜਿਹਾ, ਹਨੀ, ਬੜਾ ਬੜਾ ਜਿਹਾ ਲਾਣੇ ਨੂੰ ਲੈਣਾ ਬਾਜਰੇ ਦੀਆਂ। ਵਾਢਾ ਲਾਣੇ ਦਾ ਹੋ ਗਿਆ ਹੁਣ ਤਾਂ ਨਾ। ਉਹ ਸੁੱਕੀ ਤੂੜੀ ਪੈ ਰਹੀ। ਲਓ ਜੀ, ਪਾਣੀ ਆਪਾਂ ਨੇ ਕਰਾਲੀ ਵਾਲੇ ਖੇਤਾਂ ਮਾ ਤਾਂ ਚਲਾਇਆ ਵਾ ਬਈ, ਪਰਾਂ ਭਰ ਗਿਆ ਕਿੱਲਾ। ਹੁਣ ਆਪਾਂ ਨੇ ਇੱਧਰ ਰੇਜਰ ਖੋਲ ਤਿਆ। ਲਾਈਟ ਦੌੜੂਗੀ ਰਾਤ ਨੂੰ 12 ਵਜੇ, 8 ਵੱਜ ਗਏ। ਤਾਂ 8 ਔਰ 4 12, 4 ਘੰਟੇ ਕਿੱਲੇ ਵਿੱਚ ਚੱਲੂਗਾ। ਫੁੱਲ ਭਰ ਜੂਗਾ ਕਿੱਲਾ ਸਵੇਰ ਨੂੰ 12 ਵਜੇ ਤੱਕ ਰਾਤ ਨੂੰ। ਸਵੇਰੇ ਦੇਖ ਲੂੰਗੇ ਆਪਾਂ ਕਿੰਨਾ ਕੁ ਭਰਿਆ। ਵੈਸੇ ਤਾਂ ਭਰ ਜਾਣਾ ਫੁੱਲ, ਜੇ ਨਾ ਲਾਈਟ ਲੂਟ ਖਰਾਬ ਖਰੂਬ ਹੋਈ, ਕੋਈ ਦਿੱਕਤ ਆਈ। ਕਈ ਵਾਰ ਲਾਈਟ ਮਾ ਵੀ ਕੱਟ ਕੁੱਟ ਲੱਗ ਜਾਂਦਾ, ਪਰ ਫਿਰ ਵੀ 4 ਘੰਟੇ ਚ ਤਾਂ ਐਨ ਪੂਰਾ ਭਰ ਜਾਣਾ ਫੁੱਲ। ਤੂੰ ਕਿਆ ਕਰਨ ਆਇਆ ਪੂਰਾ ਨੂੰ? ਹੈ ਬਾਈ, ਤੂੰ ਕਿਆ ਕਰਨ ਆਇਆ ਕਬਾੜ ਮੋਰਾਂ ਨੂੰ? ਮੈਂ ਕਿਹਾ ਸਾਫ਼ ਤੋਂ ਪਈ, ਮੈਂ ਆਇਆ ਨਹੀਂ ਰਿਹਾ ਤਾਂ ਢੱਕਣ ਖੋਲ ਕੇ ਆਇਆ ਜਾਣਾ ਤਾਂ ਮੈਨੂੰ। ਹੁਣ ਖੜ ਗਿਆ ਤਾਂ ਦੇਖਣ ਲੱਗ ਗਿਆ ਤਾਂ ਕਿੰਨਾ ਕੱਢ ਰਿਹਾ ਪਾਣੀ। ਸਪਰੇਅ ਕਰਨ ਆਵਾਗਾ ਸਵੇਰੇ, ਉਹ ਸਪਰੇਅ ਵਾਲਾ। ਦਵਾਈ ਲਿਆਇਆ ਮੈਂ, ਗੈਲ ਟਿਲਟ ਵੀ ਲਿਆਇਆ। ਹਾਂ, ਫਿਰ ਤੈਨੂੰ ਟਿਲਟ ਦਾ ਐਤਕੀ ਦਿਖਾਈਏ ਫਿਰ ਝਟਕਾ। ਟਿਲਟ ਦਾ ਤਾਂ ਆਪਣਾ ਵੱਖਰਾ ਹੀ ਨਜ਼ਾਰਾ ਸੁੱਖੂ। ਸੁੱਕੇ ਵੇ ਲਾਣ ਵਿੱਚ ਜਾਨ ਪਾ ਦਿੰਦੀ ਹੈ, ਦੇਖ ਲੈ ਤੂੰ, ਇਹੀ ਜਿਹੀ ਚੀਜ਼ ਹੈ। ਐਨ ਦੇਖੀ ਹਰਿਆ ਭਰਿਆ ਲਾਣ ਨਾ, ਜਦ ਪੱਕ ਜੂਗੀ ਜੀਰੀ, ਲਾਣ ਦੇਖੀ ਕਿਸ ਤਰ੍ਹਾਂ ਹਰਾ ਰਹਿਣਾ ਇਹਦਾ। ਬੱਲ ਪੱਕ ਜੂਗੀ। ਔਰ ਲਾਣ ਇਹਦਾ ਦੇਖੀ ਪੂਰਾ ਪਲੱਕਣ ਪਾ ਔਰ ਹਰੇਪਣ ਪਾ। ਚੱਲ ਕੱਟਣੇ ਨੂੰ ਕਿਆ ਫਿਰ।
10-20 ਪੰਪ ਸਾਰੇ ਹੀ ਲੱਗਣੇ ਆ। ਹੋਰ ਚਲੋ, ਇਹ ਹੋਲਡਰ ਨੂੰ ਦੇਖਦੇ ਆ ਸਵੇਰ ਨੂੰ, ਦਿਨ ਮਾ ਕਿਆ ਦਿੱਕਤ ਹੈ। ਹਿੱਲੀ ਜਾਂਦਾ ਬਈ। ਆਹ ਦੇਖੋ, ਕਦੇ ਬਲ ਜਾਂਦਾ, ਕਦੇ ਬੁੱਝ ਜਾਂਦਾ। ਸਟਾਰ ਬਣ ਗਿਆ, ਦੇਖ ਲੈ ਉਹਦੇ। ਮੋੜ ਫਿਰ, ਦਰਵਾਜ਼ਾ ਲਾਇਆ ਨਹੀਂ ਤਾਂ ਕੁਟੀਆ ਦਾ। ਪਰਾਂ ਰੇਜ਼ਰ ਲਿਆ ਵਾ, ਰੇਜ਼ਰ ਪਰਲਾ ਉੱਥੇ ਲੱਗਿਆ ਵਾ। ਚੱਕ ਲਿਆ ਉਹਨੂੰ ਸਵੇਰ ਨੂੰ ਉੱਥੇ ਤੇ ਨਹੀਂ। ਉਹ ਕਿਆ ਲੋੜ ਹੈ ਪੁੱਤ, ਪਾਣੀ ਤਾਂ ਲੱਗਣਾ ਨਹੀਂ ਹੋਰ। ਆਪਣਾ ਪੂਰਾ ਰੱਖ ਲਿਆ ਗਾ, ਹੋਰ ਕਿਆ। ਚੱਲ ਫਿਰ, ਚਲੋ ਠੀਕ ਹੈ ਜੀ ਭਾਈ।